ਪੰਜਾਬ ਕੌਰ ਦਾ ਜਦੋਂ ਅਸੀਂ ਗਾਣਾ ਦੇਖਦੇ ਹਾਂ, ਫਿਰ ਤਾਂ ਜ਼ਰੂਰ ਆ ਵੀ ਸੱਭਿਆਚਾਰਕ ਤੁਸੀਂ ਚੀਜ਼ ਦੇਖੀ ਜੀ, ਸੱਭਿਆਚਾਰ ਦੇ ਨਾਲ ਜੁੜਨ ਵਾਲੀ। ਰਿਸਪੌਂਸ ਜਦੋਂ ਲੋਕਾਂ ਦਾ ਦੇਖਦੇ ਹਾਂ, ਉਹ ਐਂ ਲੱਗਦਾ ਵੀ ਜਿਹੜੀ insta ਵਾਲੀਆਂ ਰੀਲਾਂ ਨੇ ਹੈਗੀਆਂ ਜਾਂ ਜਿਹੜੇ ਆਮ ਕਰਕੇ ਕੁੜੀਆਂ ਐਕਸ਼ਨ ਕਰਦੀਆਂ ਨੇ ਜਾਂ ਉੱਥੇ ਪਹਿਰਾਵਾ, ਉਹਦੇ ਮੁਕਾਬਲੇ ਸੱਭਿਆਚਾਰਕ ਨੂੰ ਲੋਕ ਆਪ ਵੀ ਦੇਖਣਾ ਹੀ ਨਹੀਂ ਚਾਹੁੰਦੇ।
ਮੈਂ ਇਸ ਗੱਲ ਨੂੰ ਮੁੱਖ ਰੱਖ ਕੇ ਹੀ, ਸੁਮਿਤ ਜੀ, ਪੰਜਾਬ ਕੌਰ ਤੀਆਂ ਦੇ ਮੌਕੇ ਰਿਲੀਜ਼ ਕੀਤਾ, ਕਿਉਂਕਿ ਥੋੜ੍ਹੀ ਬਹੁਤੀ ਪੰਜਾਬਣਾਂ ਨੂੰ ਅਹਿਸਾਸ ਹੋਵੇ ਕਿ ਪੰਜਾਬੀਅਤ ਦੇ ਵਿੱਚ ਹੀ ਸਾਰਾ ਕੁਛ ਹੈ, ਪੰਜਾਬੀ ਪਹਿਰਾਵੇ 'ਚ ਹੀ ਸਭ ਕੁਛ ਹੈ, ਪੰਜਾਬਣਾਂ ਹੀ ਸਭ ਕੁਛ ਹੁੰਦੀਆਂ। ਜਿੱਥੋਂ ਤੱਕ ਤੁਸੀਂ INSTAGRAM ਦੀ ਗੱਲ ਕੀਤੀ ਹੈ, ਰੀਲਾਂ, ਵਾਕਈ you are right, ਕਿਉਂਕਿ ਸਾਡੇ ਸਰੋਤੇ ਹੀ ਸੁੱਖ ਨਾਲ ਅਸ਼ਲੀਲ ਵੇਖਣਾ ਪਸੰਦ ਕਰਦੇ ਆ। ਸਿੰਗਰ ਪਤਾ ਕੀ ਕਹਿਣਗੇ? ਗੀਤ ਰਿਲੀਜ਼ ਹੋਏ ਨੂੰ 4 ਘੰਟੇ ਹੋਏ, ਕਹਿਣਗੇ ਸਾਡੇ 10 ਮਿਲੀਅਨ ਵਿਊਜ਼ ਹੋ ਗਏ। ਪਹਿਲਾਂ ਪਹਿਲਾਂ ਇਹ ਪੁੱਛੇ ਇਹਨਾਂ ਨੂੰ ਵੀ ਲੋਕ ਵੇਟ ਕਰ ਰਹੇ ਸੀ, 10 ਮਿਲੀਅਨ ਲੋਕ ਇੰਡੀਆ 'ਚ ਜਾਂ ਅਬਰੋਡ ਜਾਗਦੇ ਸੀਗੇ ਵੀ ਕਦੋਂ ਗੀਤ ਰਿਲੀਜ਼ ਹੋਊ ਤੇ ਕਦੋਂ ਹਿੱਟ ਕਰੀਏ। ਹੁਣ ਤੱਕ ਤੁਹਾਡੇ ਸਾਹਮਣੇ ਉਦਾਹਰਨ ਆ, ਮੈਂ ਇਕੱਲੀ ਆਪਦੀ ਤੋਰ ਤੁਰੀ ਜਾਂਦੀ ਹਾਂ। I don't care for anybody. ਪੈਸੇ ਵੀ ਕਮਾ ਰਹੀ ਹਾਂ, ਇੱਜ਼ਤ ਵੀ ਕਮਾ ਰਹੀ ਹਾਂ। ਨਵੇਂ ਸਿੰਗਰਸ ਨਾਲੋਂ ਵੀ ਜ਼ਿਆਦਾ ਮੈਂ ਪ੍ਰੋਗਰਾਮ ਹੁਣ ਵੀ ਪਰਫਾਰਮੈਂਸ ਕਰ ਰਹੀ ਹਾਂ। ਸੋ ਇਹਦਾ ਮਤਲਬ ਤਾਂ ਇਹੀ ਹੋਇਆ ਨਾ ਵੀ ਲੋਕੀ ਸੱਭਿਆਚਾਰ ਨੂੰ ਪਸੰਦ ਕਰਦੇ ਨੇ, ਪਸੰਦ ਕਰਾਉਣ ਵਾਲਾ ਚਾਹੀਦਾ ਕੋਈ।
ਪੰਜਾਬ ਕੌਰ ਦੀ ਜਿਹੜੀ ਗੱਲ ਕਰੀਏ, ਤੁਸੀਂ ਇਹ 'ਚ ਮੇਨ ਮੈਸੇਜ ਦੇਣ ਦੀ ਕੀ ਕੋਸ਼ਿਸ਼?
ਮੈਂ ਦੇਖੋ, ਪੰਜਾਬ ਕੌਰ ਮੀਨਜ਼ ਵੀ ਜਿਵੇਂ ਸਿੰਘ ਲਾਇਆ ਗੁਰੂ ਗੋਬਿੰਦ ਸਿੰਘ ਜੀ ਨੇ, ਦਲਜੀਤ ਸਿੰਘ, ਸੁਮਿਤ ਸਿੰਘ, ਐਵੇਂ ਕੌਰ ਵੀ ਉਹਨਾਂ ਦੀ ਬਖਸ਼ਿਸ਼ ਹੋਈ ਵੀ ਹੈ ਦਸਵੇਂ ਪਾਤਸ਼ਾਹ ਦੀ। ਕੌਰ ਮੀਨਜ਼ ਵੀ ਬਰੇਵ ਕੁੜੀ। ਦੇਵੀ ਕੌਰ ਕੋਈ ਫਰਕ ਨਹੀਂ, ਕੌਰ ਮੀਨਜ਼ ਬਹਾਦਰ, ਦੇਵੀ ਮੀਨਜ਼ ਪਿਆਰ ਦੀ ਮੂਰਤ, ਦੇਵੀ ਪੂਜਣਯੋਗ। ਮੈਂ ਇਹ ਕੋਸ਼ਿਸ਼ ਕੀਤੀ ਹੈ ਰਾਜੇ ਕਿ ਕੁੜੀਆਂ ਨੂੰ ਬਰੇਵ ਹੋਣਾ ਚਾਹੀਦਾ, ਬਰੇਵਰੀ ਨਾਲ ਜਿਉਣਾ ਚਾਹੀਦਾ। ਪੰਜਾਬ ਕੌਰ ਇੱਕ ਬਹੁਤ, ਪੰਜਾਬ ਕੌਰ ਮੀਨਜ਼ ਸੁੱਖੀ ਬਰਾੜ ਨਹੀਂ, ਪੰਜਾਬ ਕੌਰ ਪੰਜਾਬ ਦੀਆਂ ਟੋਟਲ ਪੰਜਾਬਣਾਂ, ਬਾਹਰ ਰਹਿੰਦੀਆਂ, ਅੰਦਰ ਰਹਿੰਦੀਆਂ, ਪੰਜਾਬ ਰਹੇ ਸਾਰੀਆਂ ਪੰਜਾਬਣਾਂ ਨੂੰ ਇਹ ਮੈਸੇਜ ਹੈ ਵੀ ਤੁਸੀਂ ਦਿਲਾਂ 'ਚ ਤਾਂ ਵਸਣਾ ਤੁਹਾਨੂੰ ਮਿੰਟ 'ਚ ਆ ਜਾਂਦਾ, ਦਿਮਾਗਾਂ 'ਚ ਵਸ ਕੇ ਦਿਖਾਓ। ਦਿਮਾਗਾਂ 'ਚ ਤਾਂ ਕੋਈ ਮੇਰੇ ਵਰਗੇ ਵਸਦਾ ਨਾ।
ਸਤਿ ਸ਼੍ਰੀ ਅਕਾਲ। ਪੰਜਾਬ ਦੇ ਕਲਚਰ ਨੂੰ ਲੈ ਕੇ ਜਦੋਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਹੁਣ ਅਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਹਾਂ। ਬਹੁਤ ਸਾਰੇ ਲੋਕ ਉਸ ਚੀਜ਼ ਨੂੰ ਲੈ ਕੇ ਸਵਾਲ ਚੁੱਕਦੇ ਨੇ ਵੀ ਯਾਰ ਆਹ ਗੰਦ ਪੈ ਰਿਹਾ ਹੈ, ਇਸ ਤਰ੍ਹਾਂ ਦੀ ਵਲਗਰ ਐਕਸ਼ਨ ਤੋਂ ਲੈ ਕੇ ਵਲਗਰ ਪਹਿਰਾਵੇ ਤੱਕ ਨਹੀਂ ਹੋਣਾ ਚਾਹੀਦਾ। ਹੁਣ ਜਿਹੜਾ ਮਹੀਨਾ ਚੱਲਦਾ, ਇਹਦੇ ਵਿੱਚ ਅਸੀਂ ਤੀਆਂ ਦਾ ਤਿਉਹਾਰ ਆਮ ਦੇਖਦੇ ਹਾਂ ਤੇ ਤੀਆਂ ਹੁਣ ਸ਼ਹਿਰਾਂ ਦੇ ਹਿਸਾਬ ਨਾਲ ਥੋੜ੍ਹੀਆਂ ਜਿਹੀਆਂ ਮੋਡੀਫਾਈ ਹੋ ਗਈਆਂ, ਪਰ ਨਾਲ ਗੱਲ ਇਹ ਹੈ ਵੀ ਚਲੋ ਇਹ ਪਰੰਪਰਾ ਹਜੇ ਵੀ ਜਿਉਂਦੀ ਆ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਕਿੰਨਾ ਕੁ ਸਾਡੇ 'ਤੇ ਬਾਹਰਲਾ ਕਲਚਰ ਹੈ ਜਿਹੜਾ ਉਹ ਹਾਵੀ ਹੁੰਦਾ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਡਮ ਸੁੱਖੀ ਬਰਾੜ ਸਾਡੇ ਨਾਲ ਨੇਗੇ। ਸੱਭਿਆਚਾਰਕ ਤੌਰ 'ਤੇ ਜਦੋਂ ਵੀ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਪੁਰਾਣਾ ਐਕਸਪੀਰੀਅੰਸ ਤੇ ਪਲੱਸ ਜਿਹੜੀ ਇਹਨਾਂ ਦੀ ਸਿੱਖਿਆ, ਉਹ ਬਹੁਤ ਤੌਰ 'ਤੇ ਪੰਜਾਬ ਨੂੰ ਅੱਜ ਵੀ ਚੇਤਾਉਂਦੀ ਹੈ ਵੀ ਅਸੀਂ ਇਸ ਚੀਜ਼ਾਂ ਤੋਂ ਪਰੇ ਨਾ ਜਾਈਏ, ਇਹਦੇ ਨਾਲ ਨੁਕਸਾਨ ਹੋਊ, ਫਾਇਦਾ ਨਹੀਂ ਹੁੰਦਾ। ਮੈਡਮ, ਤੁਸੀਂ ਪੰਜਾਬ ਕੌਰ ਤੁਹਾਨੇ ਗਾਇਆ ਹੈ, ਹੁਣ ਤੁਹਾਡਾ ਪਿੱਛੇ ਜੇ ਇੱਕ ਗਾਣਾ ਮੈਂ ਦੇਖਿਆ, ਤੀਆਂ ਦੇ ਦਿਨ ਚੱਲਦੇ ਨੇ, ਇਸ ਕਰਕੇ ਵਿੱਚ ਛੇੜਨ ਲੱਗਿਆ ਗੱਲ। ਪੰਜਾਬ ਕੌਰ ਜਦੋਂ ਅਸੀਂ ਗਾਣਾ ਦੇਖਦੇ ਹਾਂ ਫਿਰ ਤਾਂ ਜ਼ਰੂਰ ਆ ਵੀ ਸੱਭਿਆਚਾਰਕ ਤੁਸੀਂ ਚੀਜ਼ ਦੇਖੀ ਜੀ, ਸੱਭਿਆਚਾਰ ਦੇ ਨਾਲ ਜੁੜਨ ਵਾਲੀ। ਰਿਸਪੌਂਸ ਜਦੋਂ ਲੋਕਾਂ ਦਾ ਦੇਖਦੇ ਹਾਂ, ਉਹ ਐਂ ਲੱਗਦਾ ਵੀ ਜਿਹੜੀ insta ਵਾਲੀਆਂ ਰੀਲਾਂ ਨੇ ਹੈਗੀਆਂ ਜਾਂ ਜਿਹੜੇ ਆਮ ਕਰਕੇ ਕੁੜੀਆਂ ਐਕਸ਼ਨ ਕਰਦੀਆਂ ਨੇ ਜਾਂ ਉੱਥੇ ਪਹਿਰਾਵਾ, ਉਹਦੇ ਮੁਕਾਬਲੇ ਸੱਭਿਆਚਾਰਕ ਨੂੰ ਲੋਕ ਆਪ ਵੀ ਦੇਖਣਾ ਹੀ ਨਹੀਂ ਚਾਹੁੰਦੇ।
ਸਭ ਤੋਂ ਪਹਿਲਾਂ ਤਾਂ ਸਪੋਕਸਮੈਨ ਦੇ ਤਮਾਮ ਸੱਭਿਆਚਾਰਕ ਸਰੋਤਿਆਂ ਨੂੰ ਮੇਰੇ ਵੱਲੋਂ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਤੇ ਮੈਂ ਇਸ ਗੱਲ ਨੂੰ ਮੁੱਖ ਰੱਖ ਕੇ ਹੀ ਸਮਿਤ ਜੀ ਪੰਜਾਬ ਕੌਰ ਤੀਆਂ ਦੇ ਮੌਕੇ ਰਿਲੀਜ਼ ਕੀਤਾ, ਕਿਉਂਕਿ ਥੋੜ੍ਹੀ ਬਹੁਤੀ ਪੰਜਾਬਣਾਂ ਨੂੰ ਅਹਿਸਾਸ ਹੋਵੇ ਕਿ ਪੰਜਾਬੀਅਤ ਦੇ ਵਿੱਚ ਹੀ ਸਾਰਾ ਕੁਛ ਹੈ, ਪੰਜਾਬੀ ਪਹਿਰਾਵੇ 'ਚ ਹੀ ਸਭ ਕੁਛ ਹੈ, ਪੰਜਾਬਣਾਂ ਹੀ ਸਭ ਕੁਛ ਹੁੰਦੀਆਂ। ਥੋੜ੍ਹਾ ਜਿਹਾ ਤਾਂ ਮੋੜਾ ਪਵੇ। ਤੇ ਜਿੱਥੋਂ ਤੱਕ ਤੁਸੀਂ INSTAGRAM ਦੀ ਗੱਲ ਕੀਤੀ ਹੈ, ਰੀਲਾਂ ਵਾਕਈ you are right, ਕਿਉਂਕਿ ਸਾਡੇ ਸਰੋਤੇ ਹੀ ਸੁੱਖ ਨਾਲ ਅਸ਼ਲੀਲ ਵੇਖਣਾ ਪਸੰਦ ਕਰਦੇ ਆ। ਅਸ਼ਲੀਲ ਕੁੜੀਆਂ ਮੇਰਾ ਖਿਆਲ ਡਬਈ ਡਬੂਈ ਦੀਆਂ ਜਿਹੜੀਆਂ ਰੀਲਾਂ ਆਪਾਂ ਤਾਂ ਦੇਖ ਹੀ ਨਹੀਂ ਸਕਦੇ, ਉਹਨਾਂ 'ਤੇ ਤੁਸੀਂ ਕਮੈਂਟ ਕਰੋੜਾਂ 'ਚ ਕਰ ਦੇਣਗੇ ਇੱਕ ਮਿੰਟ ਮਿੰਟ ਤੁਸੀਂ ਪੰਜਾਬ ਕੌਰ ਪਾ ਲਓ ਕਰ। ਮੈਂ ਤਾਂ I don't care for such people, ਮੈਨੂੰ ਪਰਵਾਹ ਵੀ ਨਹੀਂ ਹੈਗੀ। ਜਿੰਨੇ ਕੁ ਸਰੋਤੇ ਨੇ ਮੇਰੇ ਔਰਗੈਨਿਕ ਨੇ, 60-70 ਹਜ਼ਾਰ ਰੋਜ਼ ਬੰਦਾ। ਨਾਲੇ ਦੂਜੀ ਗੱਲ ਸਮਿਤ, ਬਿਲਕੁਲ ਝੂਠ ਹੈ। ਸਿੰਗਰ ਪਤਾ ਕੀ ਕਹਿਣਗੇ? ਗੀਤ ਰਿਲੀਜ਼ ਹੋਏ ਨੂੰ 4 ਘੰਟੇ ਹੋਏ ਆ, ਕਹਿਣਗੇ ਸਾਡੇ 10 ਮਿਲੀਅਨ ਵਿਊਜ਼ ਹੋ ਗਏ। ਪਹਿਲਾਂ ਪਹਿਲਾਂ ਇਹ ਪੁੱਛੇ ਇਹਨਾਂ ਨੂੰ ਵੀ ਲੋਕ ਵੇਟ ਕਰ ਰਹੇ ਸੀ, 10 ਮਿਲੀਅਨ ਲੋਕ ਇੰਡੀਆ 'ਚ ਜਾਂ ਅਬਰੋਡ ਜਾਗਦੇ ਸੀਗੇ ਵੀ ਕਦੋਂ ਗੀਤ ਰਿਲੀਜ਼ ਹੋਊ ਤੇ ਕਦੋਂ ਹਿੱਟ ਕਰੀਏ। ਇਹ ਸਭ ਝੂਠ ਹੈ, ਝੂਠ ਦੇ ਪਲੰਦੇ ਨੇ। ਇੱਕ ਸੋਸ਼ਲ ਮੀਡੀਆ ਜਿਹੜਾ ਪੈਸਾ ਫੇਂਕੋ ਤੇ ਤਮਾਸ਼ਾ ਦੇਖੋ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਲੱਖ ਰੁਪਈਆ ਦੇ ਦਿਓ ਇੰਨੇ ਵਿਊਜ਼ ਬਣ ਜਾਂਦੇ ਆ, ਇੰਨੇ ਵਿਊਜ਼, ਸਭ ਇਹ ਜਾਲੀ ਪ੍ਰੋਗਰਾਮ ਹੈ।
ਤੁਹਾਨੂੰ ਵੀ ਆਈਆਂ ਹੋਣੀਆਂ ਅਪਰੋਚਾਂ ਕਰਾ ਲਓ।
ਨਹੀਂ ਮੈਨੂੰ ਪਰ ਆ ਮੈਂ ਅਸੀਂ ਤਾਂ ਬਸ ਮਤਲਬ ਹੀ ਕੋਈ ਨਹੀਂ, ਜਿੰਨੇ ਕੁ ਔਰਗੈਨਿਕ। ਹੁਣ ਵੇਖੋ ਮੇਰੇ ਸਰੋਤੇ ਭਾਵੇਂ 5 ਨੇ 100 ਚੋਂ, ਪਰ ਮੈਨੂੰ ਪਿਆਰ ਕਰਨ ਵਾਲੇ, ਮੈਂ ਬਾਹਲੀ ਭੀੜ ਤੋਂ ਲੈਣਾ ਵੀ ਕੀ ਆ, ਆਪਾਂ ਭੀੜ 'ਚ ਕਦੇ ਵੜੇ ਹੀ ਨਹੀਂ ਹੁਣ ਤੱਕ। ਤੁਹਾਡੇ ਸਾਹਮਣੇ ਉਦਾਹਰਨ ਆ, ਮੈਂ ਇਕੱਲੀ ਆਪਦੀ ਤੋਰ ਤੁਰੀ ਜਾਂਦੀ ਹਾਂ। I don't care for anybody. ਪੈਸੇ ਵੀ ਕਮਾ ਰਹੀ ਹਾਂ, ਇੱਜ਼ਤ ਵੀ ਕਮਾ ਰਹੀ ਹਾਂ। ਇਹ ਥੋੜ੍ਹਾ ਵੀ ਅਸੀਂ ਫ੍ਰੀ ਥੋੜ੍ਹਾ ਬੈਠੇ ਹਾਂ। ਮੇਰਾ ਖਿਆਲ ਇਹਨਾਂ ਨਵੇਂ ਸਿੰਗਰਸ ਨਾਲੋਂ ਵੀ ਜ਼ਿਆਦਾ ਮੈਂ ਪ੍ਰੋਗਰਾਮ ਹੁਣ ਵੀ ਪਰਫਾਰਮੈਂਸ ਕਰ ਰਹੀ ਹਾਂ। ਸੋ ਇਹਦਾ ਮਤਲਬ ਤਾਂ ਇਹੀ ਹੋਇਆ ਨਾ ਵੀ ਲੋਕੀ ਸੱਭਿਆਚਾਰ ਨੂੰ ਪਸੰਦ ਕਰਦੇ ਨੇ, ਪਸੰਦ ਕਰਾਉਣ ਵਾਲਾ ਚਾਹੀਦਾ ਕੋਈ।
ਪਰ ਇਹ 'ਚ ਪੰਜਾਬ ਕੌਰ, ਇੱਕ ਪਾਸੇ ਪੰਜਾਬ ਦਾ ਜੇ ਕਹੀਏ ਨਾਂ ਤੇ ਦੂਜੇ ਪਾਸੇ ਜਦੋਂ ਅੱਜ ਵੀ ਜੇ ਕਹੀਏ ਕਿ ਜਿਹਦੇ ਨਾਲ ਕੌਰ ਲੱਗਿਆ, ਜਿਹੜੀ ਧੀ ਦੇ ਨਾਲ, ਉਹਦਾ ਮਾਣ ਸਤਿਕਾਰ ਵੱਖਰਾ ਹੀ ਆ। ਉਹ ਜੇ ਕਿਹਾ ਜਾਵੇ ਜਦੋਂ ਹੁਣ, ਕਿਉਂਕਿ ਵੈਸੇ ਤਾਂ ਕੁੜੀਆਂ ਹੁਣ ਕੱਲੇ ਕੱਲੇ ਨਾਮ ਰੱਖਣ ਲੱਗ ਗਈਆਂ ਵੀ ਸਾਡੀ ਟੌਰ ਜ਼ਿਆਦਾ ਬਣੂਗੀ, ਪਰ ਜਦੋਂ ਪੰਜਾਬ ਕੌਰ ਦੀ ਜਿਹੜੀ ਗੱਲ ਕਰੀਏ, ਤੁਸੀਂ ਇਹ 'ਚ ਮੇਨ ਮੈਸੇਜ ਦੇਣ ਦੀ ਕੀ ਕੋਸ਼ਿਸ਼ ਕਰੀ?
ਮੈਂ ਦੇਖੋ ਪੰਜਾਬ ਕੌਰ ਮੀਨਜ਼ ਵੀ ਜਿਵੇਂ ਸਿੰਘ ਲਾਇਆ ਗੁਰੂ ਗੋਬਿੰਦ ਸਿੰਘ ਜੀ ਨੇ, ਦਲਜੀਤ ਸਿੰਘ, ਸੁਮਿਤ ਸਿੰਘ, ਐਵੇਂ ਕੌਰ ਵੀ ਉਹਨਾਂ ਦੀ ਬਖਸ਼ਿਸ਼ ਹੋਈ ਵੀ ਹੈ ਦਸਵੇਂ ਪਾਤਸ਼ਾਹ ਦੀ। ਕੌਰ ਮੀਨਜ਼ ਵੀ ਬਰੇਵ ਕੁੜੀ। ਕੌਰ ਇਹਦਾ ਮਤਲਬ ਇਹ ਥੋੜ੍ਹਾ ਮੈਨੂੰ ਸ਼ਾਂਤੀ ਦੇਵੀ ਵੀ ਪਸੰਦ ਆ, ਮੇਰੀਆਂ ਸਹੇਲੀਆਂ ਕਮਲਾ ਦੇਵੀ ਵੀ ਹੈ, ਦੇਵੀਆਂ ਵੀ ਬਹੁਤ, ਉਹ ਦੇਵੀ ਹੈ, ਦੇਵੀ ਲੱਗਿਆ ਹੋਇਆ ਪਿੱਛੇ ਨਾ, ਉਹ ਵੀ ਆਪਣੀ ਥਾਂ 'ਤੇ ਉਨੀ ਇੰਪੋਰਟੈਂਸ ਰੱਖਦਾ, ਕਿਉਂਕਿ ਮੈਂ ਸਾਰੇ ਧਰਮਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਜਿਹੜਾ ਕੌਰ ਆ ਦਾ ਕਰੈਕਟਰ ਵੱਖਰਾ ਹੀ ਹੈ, ਸੁਖਵਿੰਦਰ ਕੌਰ ਬਰਾੜ ਹੈ। ਕੌਰ ਮੀਨਜ਼ ਵੀ ਬਰੇਵ। ਮੈਂ ਇਹ ਕੋਸ਼ਿਸ਼ ਕੀਤੀ ਹੈ ਰਾਜੇ ਕਿ ਕੁੜੀਆਂ ਨੂੰ ਬਰੇਵ ਹੋਣਾ ਚਾਹੀਦਾ, ਬਰੇਵਰੀ ਨਾਲ ਜਿਉਣਾ ਚਾਹੀਦਾ। ਪੰਜਾਬ ਕੌਰ ਇੱਕ ਬਹੁਤ, ਪੰਜਾਬ ਕੌਰ ਮੀਨਜ਼ ਸੁੱਖੀ ਬਰਾੜ ਨਹੀਂ, ਪੰਜਾਬ ਕੌਰ ਪੰਜਾਬ ਦੀਆਂ ਟੋਟਲ ਪੰਜਾਬਣਾਂ ਬਾਹਰ ਰਹਿੰਦੀਆਂ, ਅੰਦਰ ਰਹਿੰਦੀਆਂ, ਪੰਜਾਬ ਰਹੇ ਸਾਰੀਆਂ ਪੰਜਾਬਣਾਂ ਨੂੰ ਇਹ ਮੈਸੇਜ ਹੈ ਵੀ ਤੁਸੀਂ ਦਿਲਾਂ 'ਚ ਤਾਂ ਵਸਣਾ ਤੁਹਾਨੂੰ ਮਿੰਟ 'ਚ ਆ ਜਾਂਦਾ, ਦਿਮਾਗਾਂ 'ਚ ਵਸ ਕੇ ਦਿਖਾਓ। ਦਿਮਾਗਾਂ 'ਚ ਤਾਂ ਕੋਈ ਮੇਰੇ ਵਰਗੇ ਵਸਦਾ ਨਾ, ਦਿਮਾਗਾਂ 'ਚ ਕੌਣ ਵਸਦਾ? ਜਿਹੜਾ ਲੋਕਾਂ ਨੂੰ ਜਿਨ੍ਹਾਂ ਦੀਆਂ ਗੱਲਾਂ ਮੇਰੀਆਂ ਚੁੱਭਦੀਆਂ ਵੀ ਹੈ।
ਬਹੁਤ ਸਿੰਗਰ ਬਹੁਤ ਔਖੇ ਨੇ ਮੇਰੇ ਤੇ ਵੀ ਇਹ ਗੱਲਾਂ ਕਿਹੋ ਜਿਹੀਆਂ ਕਰਦੇ, ਪਰ ਮੈਂ ਕਰੂੰਗੀ, ਮੈਨੂੰ ਕੋਈ ਡਰ ਨਹੀਂ ਹੈਗਾ, ਮੇਰੇ ਕੋਲ ਕੁਛ ਨਹੀਂ। ਮੈਂ ਆਪਦੇ ਕਲਚਰ ਦੀ ਸੇਵਾ ਕਰਦੀ ਸੀ, ਕਰਦੀ ਹਾਂ ਅਤੇ ਕਰਦੀ ਰਹਾਂਗੀ। ਜਲਦੀ ਹੀ ਇੱਕ ਪੰਜਾਬ 'ਤੇ ਗੀਤ ਵੀ ਕੱਢੂੰਗੀ ਆਉਣ ਵਾਲੇ ਦਿਨਾਂ 'ਚ ਵੀ ਪੰਜਾਬ ਕੀ ਹੈ, ਪੰਜਾਬ ਦਾ ਨਕਸ਼ਾ ਪਹਿਲਾਂ ਕੀ ਸੀ ਤਾਂ ਹੁਣ ਕੀ ਬਣ ਗਿਆ ਅਤੇ ਸਾਨੂੰ ਕੀ ਕਰਨਾ ਚਾਹੀਦਾ। ਸੋ ਇਹੋ ਜਿਹੇ ਉਪਰਾਲੇ ਮੇਰੇ ਕਈ ਵੀਰ ਸਮਿਤ ਬੜਾ ਵਧੀਆ ਵੀ ਗਾ ਰਹੇ ਨੇ। ਇਹ ਨਹੀਂ ਹੈਗਾ ਵੀ ਅੱਜ ਕੱਲ੍ਹ ਤੁਸੀਂ ਕਹਿੰਦੇ ਵੀ ਲੱਚਰ ਸਿੰਗਰ ਆ, ਬੜੇ ਵਧੀਆ ਸਿੰਗਰ ਵੀ ਮਾਰ ਫਿਰੋਜ਼ ਖਾਨ, ਕਲੇਰ ਕੰਥ, ਰਣਜੀਤ ਬਾਵਾ ਦੀ ਸੋਚਣੀ ਵਧੀਆ, ਕੰਵਰ ਗਰੇਵਾਲ ਮੇਰਾ ਭਤੀਜਾ ਸੀ, ਇੱਕ ਪਿੰਡ ਦੇ ਆ, ਹੈ ਨਾ, ਉਹ ਵਧੀਆ ਗਾ ਰਿਹਾ। ਕਈ ਸਿੰਗਰ ਵਧੀਆ ਵੀ ਗਾ ਰਹੇ ਆ, ਪਰ ਵਧੀਆ।
ਵਧੀਆ ਨੂੰ ਪਸੰਦ ਕਰਦੇ ਲੋਕ, ਇਹੋ ਜਿਹੀ ਗੱਲ ਨਹੀਂ ਵੀ ਵਧੀਆ ਨੂੰ ਨਕਾਰਦੇ।
ਹਾਂ, ਹੁਣ ਤੁਸੀਂ ਦੱਸੋ ਵੀ ਕੰਵਰ ਗਰੇਵਾਲ ਕੋਲੇ ਪ੍ਰੋਗਰਾਮ ਹੈ ਨਹੀਂ ਕਿ ਰਣਜੀਤ ਬਾਵੇ ਕੋਲੇ ਹੈ ਨਹੀਂ? ਇਹ ਸਾਰੇ ਸੱਭਿਆਚਾਰ ਹੀ ਗਾਉਂਦੇ ਨੇ। ਪਰ ਪਾਲੀ ਦੇਤ ਵਾਲੀਆ ਹੋ ਗਿਆ, ਕਿੰਨੇ ਸਿੰਗਰ ਨੇ, ਹਾਕਮ ਬਖਤੜੀ ਵਾਲਾ ਹੋ ਗਿਆ, ਪੰਮੀ ਬਾਈ ਹੋ ਗਿਆ, ਅਤੇ ਹੋਰ ਕਿਹਦਾ ਕਿਹਦਾ ਨਾਲ, ਹੰਸ ਵੀ ਸੱਭੇ ਕੀ ਗਾਉਂਦਾ, ਸਰਦੂਲ ਵੀ ਗਾਉਂਦਾ ਸੀ, ਸੱਭੇ ਕੀ ਗਾਉਂਦਾ ਸੀ। ਸੋ ਇਹਨਾਂ ਦਾ ਵੀ ਨਾਂ ਹੈਗਾ, ਪਰ ਅਫਸੋਸ ਇਹ ਹੈ ਕਿ ਇਹਨਾਂ ਦੀਆਂ ਰੀਲਾਂ ਘੱਟ ਹਿੱਟ ਹੁੰਦੀਆਂ। ਜੇ ਚੀਪ ਗਾਉਂਦੇ ਨੇ ਜਿਹੜੇ ਸਿੰਗਰ ਹੈ ਵੀ ਨਹੀਂ, ਉਹ ਇੱਕ ਮਾਡਲ ਜੀ ਨੰਗੀ ਜੀ ਕਰਕੇ ਪਾ ਦਿੰਦੇ ਆ, ਫਿਰ ਵਾਹ ਪੰਜਾਬੀ ਖੂਬ ਕਮੈਂਟ, ਸ਼ਰਮ ਨਹੀਂ ਮੰਨਦੇ ਵੀ ਜੇ ਮਾਡਲ ਦੀ ਥਾਂ 'ਤੇ ਤੁਹਾਡੀ ਬੇਟੀ ਹੋਵੇ ਫਿਰ ਕਿੰਨੇ ਕਮੈਂਟ ਦੇਵੋਗੇ, ਹੈ ਨਾ?
ਤੇ ਹੁਣ ਜੇ ਤੁਹਾਡੇ ਕੌਰ ਵਾਲੀ ਤੋਂ ਗੱਲ ਕਰੀਏ, ਬਹੁਤ ਸਾਰੀਆਂ ਜਿਹੜੀਆਂ ਜੇ ਕਹੀਏ ਕਿ ਚਲੋ ਇਹ ਜਿਵੇਂ ਤੁਸੀਂ ਦੱਸਿਆ ਵੀ ਅਸੀਂ ਤਾਂ ਇੱਕ ਫੁਲਵਾੜੀ ਵਾਂਗੂ ਪੰਜਾਬ 'ਚ ਰਹਿੰਦੇ ਹਾਂ, ਬਾਕੀ ਧਰਮਾਂ ਦੇ ਨੇ ਉਹ ਚਲੋ ਆਪਦੇ ਨਾਂ ਦੇ ਪਿੱਛੇ ਕੁਝ ਹੋਰ ਲਾਉਂਦੇ ਨੇਗੇ, ਪਰ ਫਿਰ ਵੀ ਉਹ ਸਾਡੇ ਭਾਈਚਾਰੇ 'ਚੋਂ ਨੇ। ਪਰ ਇਹ ਚੀਜ਼ ਲੱਗਦੀ ਹੈ ਵੀ ਜਿਹੜੇ ਅਸਲ ਕੌਰ ਨੇਗੀਆਂ, ਅਸਲ ਸਿੰਘ ਨੇਗੇ, ਉਹਨਾਂ ਵੀ ਆਪਦੇ ਨਾਮ ਸ਼ੋਰਟ ਲਿਸਟ ਕਰਤੇ ਵੀ ਸਾਡਾ ਪਤਾ ਨਹੀਂ ਜ਼ਿਆਦਾ ਟ੍ਰੈਂਡਿੰਗ ਹੋਊਗਾ, ਜ਼ਿਆਦਾ ਚੱਲੂਗਾ। ਕਲਾਕਾਰਾਂ ਚ ਲਾ ਲਈਏ, ਚਾਹੇ ਜਿਹੜੇ INSTAGRAM 'ਤੇ ਵੈਸੇ ਵੀ ਨੇ, ਬਿਨਾਂ ਕਲਾਕਾਰੀ ਤੋਂ ਵੀ ਜਿਹੜੇ ਲੋਕ ਆਪਦੀ ਕਲਾਕਾਰੀ ਦਿਖਾ ਰਹੇ ਨੇ, ਕੁੜੀਆਂ ਮੁੰਡੇ, ਕੌਰ ਸਿੰਘ ਹਟਾਈ ਜਾਂਦੇ ਨੇ।
ਕੌਰ ਸਿੰਘ ਹਟਾਈ ਜਾਂਦੇ ਨੇ, ਪਰ ਜ਼ਿਆਦਾ ਹੁਣ ਫੇਰ ਲਾਉਣ ਲੱਗ ਗਏ। ਕੋਈ ਆਪਦੀ ਬੇਟੀ ਦਾ ਨਾਂ ਲਿਖਦਾ ਫਲਾਨੀ ਕੌਰ, ਧਮਕੀ ਕੌਰ। ਤੁਸੀਂ ਹੈਰਾਨ ਹੋਵੋਗੇ, ਆਪਣੇ ਪਿੰਡਾਂ 'ਚ ਕੌਰ ਅਤੇ ਸਿੰਘ 'ਚ ਕੋਈ ਫਰਕ ਨਹੀਂ ਸੀ, ਦੇਵੀ 'ਚ ਵੀ ਕੋਈ ਫਰਕ ਨਹੀਂ ਸੀ। ਤੁਸੀਂ ਮੰਨਣਾ ਨਹੀਂ ਮੈਨੂੰ, ਗਗਨ ਅਨਮੋਲ ਦੀ ਮੰਮੀ, ਮੈਂ ਹੁਣ ਵਿਆਹ 'ਚ ਗਈ ਹਾਂ ਨਾ, ਉਹਦਾ ਨਾਂ ਸ਼ਾਂਤੀ ਦੇਵੀ ਹੈ, ਜੱਟਾਂ ਦੀ ਕੁੜੀ ਹੈ। ਸੋ ਦੇਵੀ ਕੌਰ ਕੋਈ ਫਰਕ ਨਹੀਂ। ਕੌਰ ਮੀਨਸ ਬਹਾਦਰ, ਦੇਵੀ ਮੀਨਸ ਪਿਆਰ ਦੀ ਮੂਰਤ, ਦੇਵੀ ਪੂਜਣਯੋਗ। ਅਤੇ ਕੌਰ ਦਾ ਮੈਂ ਮੈਸੇਜ ਦੇਣ ਦਾ ਇਹ ਕੰਮ ਕੀਤਾ ਵੀ ਤੁਹਾਨੂੰ ਦਲੇਰੀ ਨਾਲ ਜਿਉਣਾ ਚਾਹੀਦਾ, ਕੌਰ ਨਾ ਹਟਾਓ। ਕੌਰ ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਹੋਇਆ ਆਪਾਂ ਨੂੰ ਤਖੱਲਸ ਹੈ, ਜਿਹੜਾ ਆਪਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਅਤੇ ਪੰਜਾਬਣਾਂ ਨੂੰ ਦਿਲਦਾਰ ਹੋਣ ਦੀ ਥਾਂ 'ਤੇ ਬਰੇਵ ਹੋਣਾ ਵੀ ਬਹੁਤ ਜ਼ਰੂਰੀ ਹੈ, ਬਹਾਦਰ ਹੋਣਾ ਵੀ ਜ਼ਰੂਰੀ ਹੈ।
ਪਰ ਨਾਲ ਮੈਡਮ ਦੇਖੀਏ ਜਿਵੇਂ ਹੁਣ ਤੀਆਂ ਦਾ ਆਪਾਂ ਤੀਆਂ ਥਾਂ ਥਾਂ 'ਤੇ ਲੱਗੀਆਂ ਦੇਖਦੇ ਹਾਂ, ਸ਼ਹਿਰ ਵਾਲੀਆਂ ਥੋੜ੍ਹੀਆਂ ਜਿਹੀਆਂ ਮੋਡੀਫਿਕੇਸ਼ਨ ਤੀਆਂ ਹੋ ਗਈਆਂ ਨੇਗੀਆਂ, ਪਿੰਡਾਂ ਵਾਲੀਆਂ ਸਾਡੀਆਂ ਹਜੇ ਵੀ ਕਿਤੇ ਨਾ ਕਿਤੇ ਉਹੀ ਸਾਡੇ ਦਰੱਖਤਾਂ ਦੇ ਥੱਲੇ ਤੇ ਉਹੋ ਜਿਹਾ ਮਾਹੌਲ ਦੇਖਣ ਨੂੰ ਮਿਲ ਜਾਂਦਾ। ਪਰ ਲੱਗਦਾ ਵੀ ਉਰੇ ਵੀ ਜਦੋਂ ਅਸੀਂ ਦੇਖਦੇ ਹਾਂ ਵੀ ਸੱਭਿਆਚਾਰਕ ਤੌਰ 'ਤੇ ਇਹ ਤਾਂ ਹੁੰਦਾ ਕੁੜੀਆਂ ਨੂੰ ਵੀ ਅਸੀਂ ਪਹਿਰਾਵੇ ਵਧੀਆ ਪਾ ਕੇ ਜਾਈਏ, ਕਲਚਰਲੀ ਪਾ ਕੇ ਜਾਈਏ, ਪਰ ਉਹਨਾਂ ਦੇ ਜਦੋਂ ਵੀਡੀਓ ਦੇਖਦੇ ਆ ਜਿਹੜੇ ਸੋਸ਼ਲ ਮੀਡੀਆ 'ਤੇ ਆਉਂਦੇ ਨੇ, ਉਹਨਾਂ ਦੀ ਰੂਪ ਰੰਗਤ ਹੀ ਬਦਲੀ ਪਈ ਹੁੰਦੀ। ਇਹ ਵੀਡੀਓ ਦਿਖਾਉਣ ਦੇ ਹੀ ਚੱਕਰ ਇੱਕੇ ਰਹਿ ਗਿਆ ਵੀ ਅਸੀਂ ਕੀ ਪਾਉਣਾ ਵਿੱਚ।
ਤੀਆਂ ਦਾ ਬੜਾ ਮੈਂ ਕਹਿਣੀ ਆ ਤੁਸੀਂ, ਮੈਂ ਹੈਰਾਨ ਹੁੰਦੀ ਹਾਂ ਸੋਸ਼ਲ ਮੀਡੀਆ 'ਤੇ ਬੁੜੀਆਂ 80-80 ਸਾਲ ਦੀਆਂ ਇਹੋ ਜਿਹੇ ਗੰਦੇ ਐਕਸ਼ਨ ਕਰਕੇ, ਜਾਣੀ ਲੋਕਾਂ ਨੂੰ ਕੋਈ ਸ਼ਰਮ ਨਹੀਂ, ਕੋਈ ਹਯਾ ਨਹੀਂ, ਕੋਈ ਸੱਭਿਆਚਾਰ ਨਹੀਂ, ਕੋਈ ਵਿਰਸਾ ਨਹੀਂ, ਕੋਈ ਸੰਸਕਾਰ ਨਹੀਂ। ਜਸਟ ਇੱਕੋ ਕੰਮ ਰਹਿ ਗਿਆ, ਵਿਊਜ਼ ਕਿਵੇਂ ਲੈਣੇ ਆ। ਭਾਵੇਂ ਵਿਊਜ਼ ਉਹਨਾਂ ਨੂੰ ਕਿਸੇ ਵੀ ਤਰੀਕੇ ਕੁੜੀਆਂ ਨੂੰ ਲੈਣੇ ਪੈਣ, ਗੰਦ ਬੋਲਦੀਆਂ, ਗਾਲਾਂ ਇਹੋ ਜਿਹੀਆਂ ਕੱਢਦੀਆਂ ਅਸ਼ਲੀਲ। ਤੁਸੀਂ ਮੰਨੋਗੇ, ਤੁਹਾਨੂੰ ਪਤਾ ਵੇਖੀਆਂ ਕਦੇ ਸੋਸ਼ਲ ਮੀਡੀਆ 'ਤੇ ਰੀਲਾਂ? ਤੁਸੀਂ ਬੱਚਿਆਂ ਕੋਲੇ ਬੈਠੇ ਤਾਂ ਔਨ ਹੀ ਨਹੀਂ ਕਰ ਸਕਦੇ ਕਿਉਂਕਿ ਆਵਾਜ਼ ਜਾਂਦੀ ਹੈ।
ਆਏ ਨਹੀਂ ਪਤਾ ਇੱਕ ਵਕਤ ਕੀ ਨਿਕਲਿਆ।
ਬੰਦਿਆਂ ਵਾਲੀਆਂ ਗਾਲਾਂ ਕੁੜੀਆਂ ਕੱਢਦੀਆਂ ਨੰਗੇਜ, ਫਿਰ ਪੁੱਠੇ ਸਿੱਧੇ ਐਕਸ਼ਨ ਕਰਕੇ, ਫਿਰ ਇੱਕ ਦੂਜੇ ਦੇ ਉਲਟ ਬੋਲ ਕੇ, ਇੱਕ ਬਾਹਰ ਬੈਠੀਆਂ ਦੋ ਚਾਰ ਸਿਰ ਕਦੇ ਕਿਸੇ ਸਰਕਾਰ ਦੇ ਉਲਟ ਬੋਲਣਾ, ਜਿਹੜੀ ਗੰਦ ਬੋਲਣਾ। ਅਤੇ ਮੈਨੂੰ ਅਫਸੋਸ ਆ, ਮੈਂ ਸਾਰੇ ਸਰੋਤਿਆਂ ਨੂੰ ਕਹਿਣਾ ਚਾਹੂੰਗੀ ਪਲੀਜ਼ ਇਹੋ ਜਿਹੇ ਲੋਕਾਂ ਨੂੰ ਇਨਕਰੇਜ ਨਾ ਕਰੋ। ਓਵਰਆਲ ਨੁਕਸਾਨ ਸਾਡੀ ਨਵੀਂ ਪੀੜ੍ਹੀ ਦਾ ਹੋ ਰਿਹਾ, ਸਾਡੀ ਪੈਦਾ ਹੋਣ ਵਾਲੀ ਪੀੜ੍ਹੀ ਦਾ ਹੋ ਰਿਹਾ। ਔਰ ਕੁਛ ਦੇਰ ਬਾਅਦ ਸਮਿਤ ਬੱਚੇ ਪੁੱਛਿਆ ਕਰਨਗੇ ਵਿਰਸਾ ਖਾਣ ਵਾਲੀ ਚੀਜ਼ ਆ, ਸੱਭਿਆਚਾਰ ਕੀ ਹੁੰਦਾ, ਸੰਸਕਾਰ ਕੀ ਹੁੰਦੇ ਆ। ਸੋ ਇਹਨਾਂ ਨੂੰ ਰਲ ਕੇ ਆਪਾਂ ਨੂੰ ਪ੍ਰੀਜ਼ਰਵ, ਹੱਲਾਸ਼ੇਰੀ ਨਾ ਦਿਓ। ਮੈਂ ਸਰੋਤਿਆਂ ਨੂੰ ਬੇਨਤੀ ਵੀ ਤੁਸੀਂ ਹੱਲਾਸ਼ੇਰੀ ਦਿੰਦੇ ਹੋ, ਤੁਸੀਂ ਮਾਰ ਉੱਥੇ ਨੰਗੀਆਂ ਨੱਚਦੀਆਂ ਕੁੜੀਆਂ ਸੋਸ਼ਲ ਮੀਡੀਆ ਤੋਂ ਤੁਸੀਂ ਉਹਨਾਂ ਦੇ ਮਿੰਟੋ ਮਿੰਟੀ ਕਰੋੜਾਂ ਵੀ ਹੋ ਜਾਂਦੇ ਨੇ, ਅਤੇ ਇੱਕ ਕੋਈ ਸੱਭਿਅਕ ਗੱਲ ਕਰੇ ਤੁਸੀਂ ਪਰਾਂ ਕੱਢਦੇ ਨੇ ਰੀਲ ਨੂੰ। ਸੋ ਤੁਹਾਡੀ ਸੋਚ ਵੀ ਭ੍ਰਿਸ਼ਟ ਹੋਈ ਵੀ ਹੈ, ਲੋਕਾਂ ਦੀ ਸੋਚ ਵੀ ਮਾੜੀ ਹੈ, ਅਤੇ ਪਰੋਸਣ ਵਾਲਿਆਂ ਦੀ ਤਾਂ ਮਾੜੀ ਹੈਗੀ ਹੈਗੀ, ਉਹ ਤਾਂ ਵਿਊਜ਼ ਕਰਕੇ ਅੱਜ ਕੱਲ੍ਹ ਮੈਨੂੰ ਲੱਗਦਾ ਪੈਸੇ ਪੂਸੇ ਕਮਾਉਂਦੇ ਨੇ। ਕੁਛ YouTube ਨੇ ਕੁਛ ਕੀਤਾ ਹੋਇਆ ਹੈ ਨਾ, ਇਹ ਵੀ ਵੈਸਟਰਨ ਕੰਟਰੀਜ਼ ਦੀ ਕਾਢ ਹੀ ਹੈ। ਵੈਸਟਰਨ ਕੰਟਰੀਜ਼ ਨੇ ਇਹੋ ਜਿਹਾ ਮੀਡੀਆ ਆਪਣੇ ਲਿਆਤਾ, ਸੋਸ਼ਲ ਵੀ ਬਰਬਾਦੀ ਹੋ ਗਈ।
ਪਰ ਇਹਦੇ 'ਚ ਜਦੋਂ ਅੱਜ ਪੰਜਾਬ ਦੇ ਜਿਵੇਂ ਤੁਸੀਂ ਗਾਉਂਦੇ ਹੋ, ਤੁਸੀਂ ਕਿਹਾ ਵੀ ਸਾਨੂੰ ਭੀੜ ਨਹੀਂ ਚਾਹੀਦੀ, ਭਾਵੇਂ ਜਿਹੜੇ ਹੈਗੇ ਨੇ ਉਹ ਸਾਡੇ ਨਿਰੋਲ ਨੇ, ਜਿਹੜੇ ਅਸਲ ਤੌਰ 'ਤੇ ਸਮਝਦੇ ਨੇ ਅਤੇ ਹਜੇ ਵੀ ਪੰਜਾਬੀਅਤ ਦੇ ਨਾਲ ਜੁੜੇ ਹੋਏ ਨੇਗੇ। ਉਹ ਗੱਲ ਠੀਕ ਹੈ, ਭਾਵੇਂ ਇਹਨਾਂ ਲੋਕਾਂ ਦੀ ਜੇ ਕਹਿ ਦਈਏ ਕਿ ਗਿਣਤੀ ਘੱਟ ਹੋਵੇ, ਪਰ ਇਹ ਉਹ ਸੋਲਿਡ ਗਿਣਤੀ ਹੈ ਜਿੰਨਾ ਕਰਕੇ ਲੱਗਦਾ ਵੀ ਪੰਜਾਬ ਫਿਰ ਬਚਿਆ ਹੋਇਆ।
ਬਿਲਕੁਲ, ਮੈਂ ਐਟ the same time ਇਹ ਵੀ ਕਹਿ ਦਿੰਦੀ ਵੀ ਜਦੋਂ ਤੱਕ ਪੰਜਾਬੀ ਜਿਉਂਦੇ ਆ ਨਾ, ਨਾ ਤਾਂ ਪੰਜਾਬੀ ਸੱਭਿਆਚਾਰ ਨੂੰ ਕੋਈ ਖਤਰਾ, ਕਿਉਂਕਿ ਮੇਰੇ ਵਰਗੇ ਹੁੰਦੇ ਹੀ ਹੈ, ਮੇਰੇ ਵਰਗੇ ਹੋਰ ਵੀ ਬਹੁਤ ਹੈਗੇ, ਮੈਂ ਇਕੱਲੀ ਨਹੀਂ ਹੈਗੀ, ਕਈ ਸਾਹਿਤਕਾਰ ਬੜੇ ਬੜੇ ਸੂਝਵਾਨ ਨੇ, ਗਾਇਕ ਵੀ ਬੜੇ ਸੂਝਵਾਨ ਨੇ। ਸੋ ਜਦ ਤੱਕ ਪੰਜਾਬ ਜਿਉਂਦਾ ਨਾ ਸਾਡੀ ਪੰਜਾਬੀ ਮਾਂ ਬੋਲੀ ਨੂੰ ਖਤਰਾ, ਮੈਂ ਬੜੇ ਮਾਣ ਨਾਲ ਕਹਿੰਦੀ ਹਾਂ। ਖਤਰਾ ਫਿਰ ਜਿਹੜਾ ਜਿਹੜਾ ਖਤਰਾ ਕਹਿੰਦਾ ਉਹਨੂੰ, ਇਹਦਾ ਮਤਲਬ ਉਹਨੂੰ ਆਪਣੇ ਆਪ ਤੋਂ ਹੀ ਖਤਰਾ ਹੈ ਵੀ ਉਹ ਪੰਜਾਬੀ ਮਾਂ ਬੋਲੀ ਨੂੰ ਸਾਂਭਣ ਦਾ ਉਹਨੇ ਨਿਸ਼ਚਾ ਨਹੀਂ ਕੀਤਾ ਹੋਇਆ। ਸੋ ਨਾ ਕੋਈ ਸੱਭਿਆਚਾਰ ਨੂੰ ਢਾਹ ਲਾ ਸਕਦਾ ਸਾਡੇ ਨੂੰ, ਨਾ ਕੋਈ ਪੰਜਾਬੀ ਮਾਂ ਬੋਲੀ ਨੂੰ, ਬਸ਼ਰਤੇ ਕਿ ਮੇਰੇ ਵਰਗੇ ਕਲਾਕਾਰ ਆਪਦੀ ਜ਼ਿੱਦ ਨਾਲ, ਜਜ਼ਬੇ ਜਨੂੰਨ ਨਾਲ ਇੱਦਾਂ ਹੀ ਅੱਗੇ ਵੱਧਦੇ ਜਾਣਗੇ। ਹੁਣ ਮੈਂ ਗੱਲ ਕਰਦੀ ਹਾਂ ਤਾਂ ਹਜ਼ਾਰ ਲੋਕ ਤਾਂ ਸੁਣਦੇ ਹੀ ਹੈ, ਨਹੀਂ ਸੁਣਦੇ ਲੱਖਾਂ ਨਾ ਸੁਣਨ, ਹਜ਼ਾਰ ਸੁਣ ਕੇ ਤਾਂ ਕਹਿੰਦੇ ਆ ਵੀ ਭਾਈ ਸੁੱਖੀ ਬਰਾੜ ਠੀਕ ਹੈ, ਭਾਈ ਸਿਰ ਢੱਕ ਕੇ ਰੱਖਦੀ ਹੈ ਕੁੜੀ, ਉਹ ਚੰਗਾ ਲੱਗਦਾ ਜਿਵੇਂ ਪੱਗ ਚੰਗੀ ਲੱਗਦੀ ਹੈ ਸਿਰ 'ਤੇ, ਚੁੰਨੀ ਵੀ ਫੱਬਦੀ ਹੈ ਕੁੜੀਆਂ ਨੂੰ। ਤੇ ਪਰ ਮੈਂ ਇਹ ਨਹੀਂ ਕਹਿੰਦੀ ਵੀ ਚੁੰਨੀ ਲੈਣੀ ਜ਼ਰੂਰੀ ਹੈ, ਚੁੰਨੀ ਨਾਲ ਹੀ ਇੱਜ਼ਤ ਨਹੀਂ ਹੁੰਦੀ। ਚੁੰਨੀ ਵੈਸੇ ਹੀ ਸਾਂਭ ਕੇ ਰੱਖੋ, ਪੰਜਾਬ ਦੀ ਚੁੰਨੀ ਸਾਂਭ ਕੇ ਰੱਖੋ, ਪੰਜਾਬ ਦੀ ਪੱਗ ਸਾਂਭ ਕੇ ਰੱਖੋ। ਸਿਆਣੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ। ਚੁੰਨੀ ਸਿਰ 'ਤੇ ਲੈਣ ਨਾਲ ਅਕਲ ਨਹੀਂ ਆਉਂਦੀ, ਚੁੰਨੀ ਫੁਲਕਾਰੀ ਲੈਣ ਨਾਲ ਸੱਭਿਆਚਾਰ ਨਹੀਂ ਆਉਂਦਾ। ਸੱਭਿਆਚਾਰ ਤਾਂ ਤੁਹਾਡੇ ਇਹ ਇੱਥੇ ਹੋਣਾ ਚਾਹੀਦਾ ਦਿਲ 'ਚ। ਸੋ ਇਹੀ ਬੇਨਤੀਆਂ ਹੀ ਆ ਮੇਰੀਆਂ ਤਾਂ ਜੋਦੜੀਆਂ ਸਾਰੇ ਬੱਚਿਆਂ ਨੂੰ।
ਤੀਆਂ ਦਾ ਮੈਡਮ ਜਾਂਦੇ ਹੋ ਤੁਸੀਂ ਤਾਂ ਖੈਰ ਤੁਸੀਂ ਤਾਂ ਚਲੋ ਇਹ ਜਦੋਂ ਸਪੈਸ਼ਲੀ ਗਾਣਾ ਵੀ ਤੇ ਲਾਂਚ ਕਰਿਆ, ਪਰ ਤੂੰ ਜਦੋਂ ਤੀਆਂ 'ਚ ਜਾਂਦੇ ਹੋ ਕਿਹੋ ਜਿਹਾ ਮਾਹੌਲ ਅੱਜ ਦਾ ਜਿਹੜਾ ਹੈਗਾ ਪੁਰਾਣੇ ਸਮੇਂ ਦਾ ਜੋ ਦੇਖਦੇ ਹੋ, ਕਿਉਂਕਿ ਤੁਸੀਂ ਤਾਂ ਉਹ ਸਮਾਂ 'ਚ ਵੀ ਦੇਖਿਆ ਜਦੋਂ ਤੀਆਂ ਨਿਰੋਲ ਪਿੰਡਾਂ ਦੀਆਂ ਸਾਡੀਆਂ ਹੁੰਦੀਆਂ ਸੀ ਸੱਥਾਂ ਦੀਆਂ, ਅਤੇ ਹੁਣ ਜਦੋਂ ਦੇਖਦੇ ਹਾਂ ਕਿ ਤੀਆਂ ਦਾ ਕਿੰਨਾ ਕੁ ਫਰਕ ਪੈ ਗਿਆ, ਜਾਂ ਇਹ ਠੀਕ ਹੈ ਕਿ ਕਮ ਸੇ ਕਮ ਕਲਚਰਲ ਅੱਗੇ ਵੱਧ ਰਿਹਾ ਹੈਗਾ, ਲੋਕ ਪੀੜ੍ਹੀ ਦਰ ਪੀੜ੍ਹੀ ਅੱਗੇ ਦੇ ਰਹੀਆਂ ਨੇ ਨਵੀਆਂ ਧੀਆਂ, ਜਦੋਂ ਜਿਵੇਂ ਕਹੀਏ ਜਿਹੜੀ ਨਵੀਆਂ ਕੁੜੀਆਂ ਨੇਗੀਆਂ ਉਹਨਾਂ ਨੂੰ ਪਤਾ ਲੱਗਦਾ ਵੀ ਕੀ ਕਲਚਰ ਹੈਗਾ।
ਬਹੁਤ ਅੱਛਾ ਕੁਐਸਚਨ ਕੀਤਾ, ਕਿਉਂਕਿ ਮੈਂ ਤੀਆਂ ਪੁਰਾਣੀਆਂ ਵੀ ਦੇਖੀਆਂ, ਵਧੀਆ ਪਿੰਡਾਂ 'ਚ ਲਾਉਂਦੇ ਸੀ, ਬਟ ਮੈਂ ਹੁਣ ਵੀ ਬਹੁਤ ਦਾਦ ਦਿੰਦੀ ਹਾਂ ਪੰਜਾਬਣਾਂ ਨੂੰ। ਚਲੋ ਸੱਭਿਆਚਾਰ ਬਦਲਣਾ ਤਾਂ ਸਮਿਤ ਜ਼ਰੂਰੀ ਹੈ। ਤੀਆਂ ਲੱਗਦੀਆਂ ਤਾਂ ਹੈ ਨਹੀਂ ਨਾ, ਭਾਵੇਂ ਵਿਚਾਰੀਆਂ ਫਲੈਟਾਂ 'ਚ ਲਾਉਂਦੀਆਂ, ਰੈਸਟੋਰੈਂਟਾਂ 'ਚ ਲਾਉਂਦੀਆਂ, ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਹੈ, 2 ਦਿਨ ਜਾਂ ਇੱਕ ਦਿਨ ਤਾਂ ਰੰਗ 'ਚ ਪੰਜਾਬੀ ਸੱਭਿਆਚਾਰ ਪਹਿਰਾਵਾ ਪਾ ਕੇ ਆਉਂਦੇ। ਮੈਂ ਵੀ ਜਾਂਦੀ ਹਾਂ ਤੀਆਂ, ਚੰਗਾ ਲੱਗਦਾ। ਬਟ ਅਫਸੋਸ ਇਹ ਹੈ ਕਿ ਪਿੰਡਾਂ ਦੀਆਂ ਜਿਹੜੀਆਂ ਲੇਡੀਜ਼ ਨੇ, ਉਹ ਹੁਣ ਤੀਆਂ ਲਾਉਣੋਂ ਹਟ ਗਈਆਂ। ਉਹ ਸਮਝਦੀਆਂ ਪੁਰਾਣਾ ਸਮਝਣਗੇ ਸਾਨੂੰ ਵੀ ਇਹ ਤਾਂ ਆਊਟ ਆਫ ਫੈਸ਼ਨ ਹੋ ਗਿਆ ਕੰਮ। ਅਤੇ ਸ਼ਹਿਰਾਂ ਵਾਲੀਆਂ ਬੀਬੀਆਂ ਜਿਹੜੀਆਂ ਬਹੁਤ ਵਧੀਆ, ਕੈਨੇਡਾ, ਵਰਲਡ ਵਾਈਡ ਮੈਂ ਤੀਆਂ 'ਚ ਜਾਂਦੀ ਹਾਂ, ਬਹੁਤ ਵਧੀਆ, ਚੰਗਾ ਇੱਕ ਵਧੀਆ ਮਤਲਬ ਕਾਰਜ ਹੈ, ਜਿਹਨੂੰ ਜਿਹੜੀਆਂ ਛੋਟੀਆਂ ਬੱਚੀਆਂ ਉਹ ਵੇਖਦੀਆਂ ਵੀ ਸਾਡੀਆਂ ਮਾਵਾਂ ਨੇ ਵੀ ਅੱਜ ਟਿੱਕੇ ਲਾਏ ਆ, ਸੱਗੀ ਫੁੱਲ ਪਾਏ ਆ, ਫਿਰ ਉਹ ਪੁੱਛਦੀਆਂ ਵੀ ਇਹਦਾ ਕੀ ਮਹੱਤਵ ਹੈ। ਜਿਵੇਂ ਤੀਆਂ ਦਾ ਵੀ ਮਹੱਤਵ, ਮੈਨੂੰ ਵੀ ਹੁਣ ਕਈ ਚੈਨਲ ਆ ਗਏ ਨੇ, ਤੀਆਂ ਦਾ ਤਾਂ ਮਤਲਬ ਪਿਛਲੇ ਜ਼ਮਾਨੇ 'ਚ ਤੀਆਂ ਲਾਉਂਦੇ ਸੀ, ਕਿਉਂਕਿ ਨਾ ਤਾਂ ਸੋਸ਼ਲ ਮੀਡੀਆ ਹੁੰਦਾ ਸੀ, ਨਾ ਟੈਲੀਫੋਨ ਹੁੰਦੇ ਸੀਗੇ। ਅਤੇ ਸਾਉਣ ਦਾ ਮਹੀਨੇ 'ਚ ਕਿਉਂ ਤੀਆਂ ਲੱਗਦੇ? ਸਾਉਣ ਦੇ ਮਹੀਨੇ 'ਚ ਮੀਂਹ ਪਈ ਜਾਂਦਾ ਸੀ, ਖੇਤਾਂ 'ਚ ਤਾਂ ਕੰਮ ਹੁੰਦਾ ਨਹੀਂ ਸੀ, ਨਾ ਘਰਾਂ 'ਚ ਕੋਈ ਖਾਸ ਕੰਮ ਹੁੰਦਾ ਸੀ, ਨਾ ਵਿਹੜਿਆਂ 'ਚ ਕੰਮ ਹੁੰਦਾ ਸੀ। ਉਦੋਂ ਕਿਹੜਾ ਛਤਰੀਆਂ ਦਾ ਰਿਵਾਜ਼ ਸੀ, ਬੋਰੀ ਲੈਂਦੇ ਹੁੰਦੇ ਸੀ ਉੱਤੇ। ਅਤੇ ਉਹ ਮਹੀਨਾ ਰੱਖਿਆ ਹੁੰਦਾ ਸੀ ਸਪੈਸ਼ਲ ਸਿਆਣਿਆਂ ਨੇ, ਮਾਹਰਾਂ ਨੇ, ਜਿਹੜੇ ਵਿਦਵਾਨ ਨੇ, ਪੰਡਤਾਂ ਨੇ, ਵੀ ਇਹ ਮਹੀਨਾ ਜਿਹੜੀਆਂ ਕੁੜੀਆਂ ਧੀਆਂ ਆਪਦੇ ਪੇਕੀ ਰਹਿਣਗੀਆਂ, ਪੇਕੀ ਰਹਿਣਗੀਆਂ, ਸਾਹ ਆ ਜਾਂਦਾ ਸੀ। ਫਿਰ ਪੇਕੀ ਜਾ ਕੇ ਇਕੱਠੀਆਂ ਕਿਵੇਂ ਹੁੰਦੀਆਂ ਸੀ? ਬਹਾਨਾ ਸੀ ਤੀਆਂ ਦੇ ਬਹਾਨੇ ਉਹ ਦਰੱਖਤਾਂ ਥੱਲੇ ਇਕੱਠੀਆਂ ਹੋ ਕੇ ਉਹਨਾਂ ਨੇ ਪੀਂਘਾਂ ਝੂਟਣੀਆਂ, ਆਪਦੀਆਂ ਬੈਸਟ ਡਰੈਸਾਂ ਪਾ ਕੇ ਜਾਣੀਆਂ, ਸਹੁਰਿਆਂ ਦਾ ਕਲਚਰ ਦਿਖਾਉਣਾ ਵੀ ਮੈਂ ਇੰਨੇ ਅਮੀਰ ਘਰੇ ਵਿਆਹੀ ਹੋਈ ਹਾਂ, ਸੱਗੀ ਫੁੱਲ ਪਾਉਣੇ, ਵੱਧ ਤੋਂ ਵੱਧ ਗਹਿਣੇ, ਰੋਜ਼ ਤੀਆਂ 'ਚ ਸੂਟ ਅੱਜ ਕੱਲ੍ਹ ਤਾਂ ਜਿਵੇਂ ਅੱਜ ਕੱਲ੍ਹ ਕਿੱਟੀਆਂ 'ਚ ਸੂਟ ਬਦਲ ਬਦਲ ਜਾਂਦੀਆਂ, ਉਦੋਂ ਤੀਆਂ ਦੇ ਜਿਹੜੇ 15 ਦਿਨ ਹੁੰਦਾ ਸੀ, ਉਦੋਂ ਸੂਟ ਬਦਲ ਬਦਲ ਜਾਂਦੀਆਂ ਸੀ। ਮਤਲਬ ਤਾਂ ਗੱਲ ਤਾਂ ਉੱਥੇ ਹੀ ਖੜ੍ਹ ਗਈ ਨਾ, ਕਲਚਰ ਤਾਂ ਉਹੀ ਹੈ, ਸੇਮ ਹੈ।
ਇੱਕ ਮਨੋਰੰਜਨ ਕਹਿ ਸਕਦੇ ਹਾਂ ਜੀ ਆਪਾਂ ਤੀਆਂ।
ਹਾਂ, ਮਨੋਰੰਜਨ ਸੀ ਕੁੜੀਆਂ ਦਾ, ਤਿਆਰ ਹੁੰਦੀਆਂ, ਸੁਰਖੀ ਬਿੰਦੀ ਲਾਉਂਦੀਆਂ, ਕਿਉਂਕਿ ਉੱਦਾਂ ਤਾਂ ਫਿਰ ਤੀਆਂ 'ਚ ਜਾਂਦੀਆਂ, ਫਿਰ ਸੰਧਾਰੇ ਆਉਂਦੇ ਉਹਨਾਂ ਦੇ ਸਹੁਰਿਆਂ ਵੱਲੋਂ, ਫਿਰ ਪਹਿਲਾਂ ਭਰਾ ਸੰਧਾਰਾ ਲੈ ਕੇ ਕੁੜੀ ਦੇ ਸਹੁਰੀ ਜਾਂਦਾ, ਫਿਰ ਨਾਲ ਹੀ ਭੈਣ ਨੂੰ ਲੈ ਆਉਂਦਾ, ਫਿਰ ਜਿਹੜੀਆਂ ਸੱਸਾਂ ਸੀ ਉਹਨਾਂ ਨੂੰ ਵੀ ਗਿਫਟ ਮਿਲਦੇ। ਅੱਜ ਕੱਲ੍ਹ ਵੀ ਚੱਲ ਰਿਹਾ ਕੰਮ, ਪਰ ਠੀਕ ਹੈ, ਮਾਡਰਨ ਹੋ ਗਿਆ ਔਰ ਕਲਚਰ ਬਦਲਣਾ ਵੀ ਚਾਹੀਦਾ ਮੇਰੇ ਹਿਸਾਬ ਨਾਲ। ਮੈਂ ਵੀ ਡਰੈਸਾਂ ਅੱਛੀਆਂ ਅੱਜ ਕੱਲ੍ਹ ਦੇ ਮੁਤਾਬਕ ਸਿਲਕ ਦੀਆਂ ਵੀ ਪਾਉਣੀਆਂ, ਥੋੜ੍ਹਾ ਆਪਾਂ ਖੱਦਰ 'ਚ ਤੁਰੇ ਫਿਰਾਂਗੇ। ਆਪਾਂ ਚੁੱਲ੍ਹਿਆਂ ਤੋਂ ਗੈਸ 'ਤੇ ਆ ਗਏ, ਤਰੱਕੀ ਕਰ ਲਈ, ਕੁੜੀ ਚੰਦਰਮਾ 'ਤੇ ਚਲੀ ਗਈ, ਹੁਣ ਉਹ ਗੱਲਾਂ ਥੋੜ੍ਹੀਆਂ ਰਹਿ ਗਈਆਂ ਵੀ ਕੁੜੀ ਉੱਥੇ ਰਹਿ ਗਈ। ਸੋ ਬਹੁਤ ਅੱਛਾ ਕੁੜੀਆਂ ਦਾ, ਮੈਂ ਇੱਦਾਂ ਚਾਹੁੰਦੀ ਹਾਂ ਵੀ ਸਭ ਨੂੰ ਬੇਨਤੀ ਵੀ ਕਰੂੰਗੀ, ਅਪੀਲ ਕਰੂੰਗੀ ਕਿ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਲਈ ਪੰਜਾਬੀ ਤਿਉਹਾਰਾਂ ਨੂੰ ਸਾਰਿਆਂ ਨੂੰ ਮਨਾਉਣਾ ਬਹੁਤ ਜ਼ਰੂਰੀ ਹੈ ਅਤੇ ਪੰਜਾਬ 'ਚ ਮੇਲੇ ਲੱਗਣੇ ਵੀ ਪੁਰਾਣੇ ਸਟਾਈਲ ਵਾਂਗ ਬਹੁਤ ਜ਼ਰੂਰੀ ਹੈ। ਮੈਂ ਪਿਛਲੇ 15 ਸਾਲਾਂ ਤੋਂ ਬੇਨਤੀ ਕਰੀ ਜਾਂਦੀ ਹਾਂ, ਕਿਸੇ ਸਰਕਾਰ ਨੇ ਹਜੇ ਤੱਕ ਨਹੀਂ ਇਹ ਤਹੱਈਆ ਨਹੀਂ ਕੀਤਾ, ਹਿੰਮਤ ਨਹੀਂ ਕੀਤੀ, ਅਤੇ ਇਸ ਸਰਕਾਰ ਨੂੰ ਤਾਂ ਮੈਂ ਮਿਲੀ ਵੀ ਨਹੀਂ ਹਜੇ ਜੇ ਮੈਂ ਕਹਾਂ। ਅਤੇ ਮੇਰੀ ਕੋਸ਼ਿਸ਼ ਹੈ, ਡਰਾਫਟ ਕੀਤੀ ਵੀ ਐਪਲੀਕੇਸ਼ਨ ਤੁਹਾਨੂੰ ਦਿਖਾ ਦਿੰਦੀ ਹਾਂ CM ਸਾਹਿਬ ਨੂੰ, ਬਾਈ ਈਮੇਲ ਭੇਜੂੰਗੀ ਵੀ ਡਿਸਟ੍ਰਿਕਟ ਵਾਈਜ਼ ਮੇਲੇ ਲਾਉਣੇ ਸ਼ੁਰੂ ਕਰੋ, ਤਾਂ ਕਿ ਸੋਸ਼ਲ ਗੈਟ ਟੂਗੇਦਰ ਹੋਵੇ, ਬੱਚਿਆਂ ਦਾ, ਕਲਾਕਾਰਾਂ ਦਾ ਆਪਸ 'ਚ ਪਿਆਰ ਵਧੇ, ਕਲਾਕਾਰ ਕਲਾਕਾਰਾਂ ਦੀ ਮਦਦ ਕਰਨ, ਉੱਥੇ ਗਰੀਬ ਕਲਾਕਾਰ ਵੀ ਜਾਣ, ਉੱਥੇ ਨਵੇਂ ਕਲਾਕਾਰ ਵੀ ਜਾਣ, ਉੱਥੇ ਸੀਨੀਅਰ ਕਲਾਕਾਰ ਵੀ ਜਾਣ, ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਹੋਵੇ। ਸੋ ਚਾਹੁੰਦੇ ਤਾਂ ਚਾਹੀਦਾ ਤਾਂ ਬਹੁਤ ਕੁਛ ਹੈ, ਪਰ ਹੁਣ ਕਰੀਏ ਕੀ?
ਬਿਲਕੁਲ, ਕਿਉਂਕਿ ਦੇਖੋ ਇਹ ਚੀਜ਼ਾਂ ਪੰਜਾਬ ਦਾ ਜਿਹੜਾ ਅਸਲੀ ਰੰਗ ਹੈ, ਉਹ ਜਿਵੇਂ ਕਹਿੰਦੇ ਆ ਵੀ ਜੇ ਕੋਈ ਬੰਦਾ ਬਾਹਰੋਂ ਪੰਜਾਬ ਨੂੰ ਦੇਖਦਾ ਤਾਂ ਉਹਦੇ ਕਲਚਰ ਕਰਕੇ ਹੀ ਦੇਖਦਾ ਤੇ ਉਹੀ ਪਹਿਚਾਣ ਹੁੰਦੀ ਹੈਗੀ, ਚਾਹੇ ਪੰਜਾਬ ਦੀ ਗੱਲ ਕਰ ਲਈਏ, ਚਾਹੇ ਜੇ ਹਰਿਆਣੇ ਦੀ ਜਾਂ ਕਿਸੇ ਵੀ ਸੂਬੇ ਦੀ। ਜੇ ਇਹੀ ਚੀਜ਼ਾਂ ਪਿੱਛੇ ਹਟਣ ਲੱਗ ਗਈਆਂ, ਇਹ ਗੱਲ ਠੀਕ ਹੈ ਕਿ ਮੋਡੀਫਿਕੇਸ਼ਨ ਸਮੇਂ ਦੇ ਹਿਸਾਬ ਦੇ ਨਾਲ ਹੋ ਰਹੀ ਹੈ ਜਦੋਂ ਅਸੀਂ ਅੱਗੇ ਵੱਧਦੇ ਹਾਂ, ਪਰ ਚੀਜ਼ਾਂ ਭੁੱਲ ਨਾ ਜਾਈਏ, ਇਹ ਚੀਜ਼ ਵੀ ਤਹੱਈਆ ਕਰਨਾ ਜ਼ਰੂਰੀ ਹੈ। ਜਿਵੇਂ ਕਿ ਮੈਡਮ ਨੇ ਦੱਸਿਆ ਕਿ ਅੱਗੇ ਕੋਸ਼ਿਸ਼ ਕਰਨਗੇ ਵੀ ਜਿਹੜੇ ਮੇਲਿਆਂ ਵਾਲਾ ਕਲਚਰ ਆ ਉਹ ਦੁਬਾਰੇ ਲਿਆਂਦਾ ਜਾਵੇ ਤੇ ਪੰਜਾਬ 'ਚ ਮੇਲੇ ਲੱਗਦੇ ਦਿਖਣ, ਤਾਂ ਉਹਦੇ ਨਾਲ ਇਕੱਲਾ ਇੱਕ ਇਹ ਨਹੀਂ ਹੈਗਾ ਵੀ ਮਨੋਰੰਜਨ ਦਾ ਸਾਧਨ, ਲੋਕਾਂ ਦਾ ਮੇਲ ਮਿਲਾਪ ਤੇ ਕਲਾਕਾਰਾਂ ਦੀ, ਜਿਵੇਂ ਇਹਨਾਂ ਨੇ ਖਾਸ ਤੌਰ ਤੇ ਗੱਲ ਕਰੀ ਆ, ਇੱਕ ਪੁਰਾਣਾ ਟ੍ਰੈਂਡ ਸੀਗਾ, ਜਦੋਂ ਉਸ ਟ੍ਰੈਂਡ ਦੇ ਵਿੱਚ ਅਸੀਂ ਅੱਜ ਵੀ ਦੇਖਦੇ ਹਾਂ ਫਿਲਮਾਂ 'ਚ ਤਾਂ ਸਾਨੂੰ ਚੰਗਾ ਲੱਗਦਾ, ਪਰ ਆਮ ਜ਼ਿੰਦਗੀ ਦੇ ਵਿੱਚ ਸ਼ਾਇਦ ਲੋਕ ਉਹ ਤੋਂ ਪਿੱਛੇ ਹਟ ਗਏ ਨੇਗੇ। ਸੀਨੀਅਰ ਵੀਡੀਓ ਬੰਤੇਜ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.